ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਹੀ ਭੈਣ ਭਰਾਵਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਜੀ ਆਪਣੇ channel J J Home Sale Market ਦੇ ਵਿੱਚ। ਜਿਹੜੇ ਵੀ ਭੈਣ ਭਰਾ ਆਪਣੇ ਚੈਨਲ ਦੇ ਨਾਲ ਨਵੇਂ ਜੁੜੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ। ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਦੋਸਤੋ ਸ਼ੇਅਰ ਕਰੋ ਤੇ ਲਾਈਕ ਕਰੋ, ਤਾਂ ਜੋ ਕਿਸੇ ਭੈਣ ਭਾਈ ਦਾ ਭਲਾ ਹੋ ਸਕੇ ਜਿਸ ਨੇ ਘਰ ਖਰੀਦਣਾ ਹੈ ਜੀ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜਿਹੜੀ ਡਬਲ ਸਟੋਰੀ ਕੋਠੀ ਲੈ ਕੇ ਹਾਜ਼ਰ ਹੋਏ ਹਾਂ, ਤੁਸੀਂ ਦੇਖ ਸਕਦੇ ਹੋ ਜੀ। ਕੋਠੀ ਦਾ ਵਿਊ ਕੁਛ ਇਸ ਤਰ੍ਹਾਂ ਜੀ, ਪਿੰਡ ਦੇ ਬਾਹਰ ਬਾਹਰ ਇਹ ਕੋਠੀ ਪਈ ਹੋਈ ਹੈ ਜੀ, ਤੁਸੀਂ ਦੇਖ ਸਕਦੇ ਹੋ ਖੇਤਾਂ ਦੇ ਵਿੱਚ। ਕੋਠੀ ਦੇ ਫਰੰਟ ਸਾਈਡ ਦੇ ਉੱਪਰ ਬਹੁਤ ਹੀ ਜ਼ਿਆਦਾ ਖੁੱਲ੍ਹਾ ਵਿਹੜਾ ਬਣਿਆ ਹੋਇਆ ਦੋਸਤੋ। ਚਾਲੀ ਮਰਲੇ ਦੇ ਵਿੱਚ ਇਹ ਜਗ੍ਹਾ ਦੇ ਵਿੱਚ ਕੋਠੀ ਪਈ ਹੋਈ ਹੈ ਜੀ, ਤੁਸੀਂ ਦੇਖ ਸਕਦੇ ਹੋ। ਡਬਲ ਸਟੋਰੀ ਕੋਠੀ ਹੈ ਦੋਸਤੋ, ਵਧੀਆ ਡਿਜ਼ਾਈਨ ਦੇ ਨਾਲ ਤਿਆਰ ਕਰੀ ਗਈ ਕੋਠੀ ਹੈ ਜੀ। ਕੋਠੀ ਦੇ ਜੋ ਨੀਚੇ ਫਰੰਟ ਸਾਈਡ ਤੇ ਤੁਸੀਂ ਦੇਖ ਸਕਦੇ ਹੋ, ਬਹੁਤ ਖੁੱਲ੍ਹਾ ਜੋ ਪਾਰਕਿੰਗ ਦੇ ਲਈ ਬਰਾਂਡਾ ਮਾਲਕਾਂ ਵੱਲੋਂ ਤਿਆਰ ਕੀਤਾ ਗਿਆ ਹੈ ਜੀ। ਬਰਾਂਡੇ ਦੇ ਵਿੱਚੋਂ ਹੀ ਦੋਸਤੋ ਤੁਸੀਂ ਦੇਖ ਸਕਦੇ ਹੋ ਕਿ ਦੂਜੀ ਮੰਜ਼ਲ ਨੂੰ ਪੌੜੀਆਂ ਚੜ੍ਹਾ ਰੱਖੀਆਂ ਨੇ। ਅੱਗੇ ਚੱਲ ਕੇ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਖੁੱਲ੍ਹਾ ਡੁੱਲ੍ਹਾ ਜੋ ਬੈੱਡਰੂਮ ਬਣਾਇਆ ਗਿਆ। ਕੋਠੀ ਦੇ ਫਰੰਟ ਸਾਈਡ ਦੇ ਵਿੱਚ ਬਹੁਤ ਹੀ ਖੁੱਲ੍ਹਾ ਵਿਹੜਾ ਜੀ, ਤੇ ਇੱਕ ਸਾਈਡ ਤੁਸੀਂ ਦੇਖ ਸਕਦੇ ਹੋ ਜੋ ਬਾਗ ਬਗੀਚੇ ਲਈ ਜਗ੍ਹਾ ਛੱਡੀ ਗਈ ਹੈ ਮਾਲਕਾਂ ਵੱਲੋਂ। ਦੋ ਟਾਇਲਟ ਤੇ ਬਾਥਰੂਮ ਵਿਹੜੇ ਦੇ ਵਿੱਚ ਨੇ ਜੀ। ਕੋਠੀ ਦੇ ਨੀਚੇ ਦੋਸਤੋ ਜਿੰਨਾ ਵੀ ਫਰਸ਼ ਲੱਗਿਆ ਹੋਇਆ, ਪੱਕਾ ਜੋ ਟਾਇਲ ਦਾ ਫਰਸ਼ ਮਾਲਕਾਂ ਵੱਲੋਂ ਲਗਵਾਇਆ ਹੋਇਆ ਜੀ। ਉੱਪਰ ਜਾਣ ਲਈ ਤੁਸੀਂ ਦੇਖ ਸਕਦੇ ਹੋ ਪੱਕੀਆਂ ਜੋ ਟਾਇਲ ਦੀਆਂ ਪੌੜੀਆਂ ਚੜ੍ਹਾ ਰੱਖੀਆਂ ਨੇ ਮਾਲਕਾਂ ਨੇ। ਦੋ ਮੰਜ਼ਲੀ ਕੋਠੀ ਬਣੀ ਹੋਈ ਹੈ ਦੋਸਤੋ, ਬਹੁਤ ਵਧੀਆ ਲੋਕੇਸ਼ਨ ਦੇ ਵਿੱਚ ਕੋਠੀ ਬਣੀ ਹੋਈ ਹੈ ਜੀ। ਜ਼ਿਲ੍ਹਾ ਅੰਮ੍ਰਿਤਸਰ ਹੈ ਜੀ, ਨੀਅਰ ਲੋਪੋਕੇ ਇਹ ਆਪਾਂ ਨੂੰ ਜੋ ਕੋਠੀ ਵੇਖਣ ਨੂੰ ਮਿਲ ਜੂਗੀ ਦੋਸਤੋ। ਦੇਖ ਸਕਦੇ ਹੋ ਕੋਠੀ ਦਾ ਵਿਊ ਕੁਛ ਇਸ ਤਰ੍ਹਾਂ ਦਾ ਜੀ। ਮਾਲਕਾਂ ਵੱਲੋਂ ਆਪਾਂ ਨੂੰ ਜਿੰਨੀ ਵੀ ਵੀਡੀਓ ਬਣਾ ਕੇ ਭੇਜੀ ਗਈ ਹੈ ਦੋਸਤੋ, ਆਪਾਂ ਉਸ ਮੁਤਾਬਕ ਜਾਣਕਾਰੀ ਤੁਹਾਡੇ ਅੱਗੇ ਲੈ ਕੇ ਪੇਸ਼ ਹੋਏ ਹਾਂ ਜੀ। ਮਾਲਕਾਂ ਦਾ ਨੰਬਰ ਦੋਸਤੋ ਸਕਰੀਨ ਤੇ ਚੱਲ ਰਿਹਾ, ਕਿਸੇ ਵੀ ਕਿਸਮ ਦੀ ਜਾਣਕਾਰੀ ਲੈਣੀ ਹੈ ਤੁਸੀਂ ਮਾਲਕਾਂ ਨਾਲ ਸਿੱਧੀ ਗੱਲਬਾਤ ਕਰਕੇ ਘਰ ਦੀ ਜੋ ਜਾਣਕਾਰੀ ਲੈ ਸਕਦੇ ਹੋ। ਦੇਖ ਸਕਦੇ ਹੋ ਤੁਸੀਂ ਜੀ, ਕੋਠੀ ਦੇ ਵਿੱਚ ਜੋ ਕਿਚਨ ਬਣਿਆ ਹੋਇਆ, ਬਹੁਤ ਖੁੱਲ੍ਹਾ ਡੁੱਲ੍ਹਾ ਹਵਾਦਾਰ ਕਿਚਨ ਹੈ ਜੀ। ਕਿਚਨ ਦਾ ਜਿੰਨਾ ਵੀ ਕੰਮ ਹੈ ਦੋਸਤੋ, ਵਧੀਆ ਤਰੀਕੇ ਨਾਲ ਸੈਲਫਾਂ ਦੇ ਉੱਪਰ ਟਾਇਲ ਪੱਥਰ ਲਗਵਾ ਕੇ ਕੀਤਾ ਗਿਆ। ਉੱਪਰਲੀ ਸਾਈਡ ਵੀ ਤੁਸੀਂ ਬੈੱਡਰੂਮ ਦੇਖ ਸਕਦੇ ਹੋ ਜੀ, ਹਵਾਦਾਰ ਬੈੱਡਰੂਮ ਨੇ, ਖੁੱਲ੍ਹੇ ਡੁੱਲ੍ਹੇ ਬੈੱਡਰੂਮ ਨੇ ਦੋਸਤੋ, ਜੋ ਸਟੋਰ ਰੂਮ ਤੁਸੀਂ ਦੇਖ ਸਕਦੇ ਹੋ। ਕੋਠੀ ਦੇ ਵਿੱਚ ਦੋਸਤੋ ਜਿੰਨਾ ਵੀ ਰੰਗ ਰੋਗਨ ਦਾ ਕੰਮ ਹੈ, ਨਵੇਂ ਡਿਜ਼ਾਈਨ ਨਾਲ ਕੀਤਾ ਗਿਆ ਜੀ। ਜਿੰਨਾ ਵੀ ਫਰਸ਼ਾਂ ਦਾ ਕੰਮ ਹੈ, ਜੋ ਗ੍ਰੇਨਾਈਟ ਦਾ ਫਰਸ਼ ਲੱਗਿਆ ਹੋਇਆ ਪੂਰੀ ਕੋਠੀ ਦੇ ਵਿੱਚ ਦੋਸਤੋ ਤੁਸੀਂ ਦੇਖ ਸਕਦੇ ਹੋ। ਚਾਲੀ ਮਰਲੇ ਜਗ੍ਹਾ ਦੇ ਵਿੱਚ ਦੋਸਤੋ ਕੋਠੀ ਬਣੀ ਹੋਈ ਆ। ਮਾਲਕਾਂ ਵੱਲੋਂ ਜੋ ਕੋਠੀ ਦਾ ਰੇਟ ਹੈ ਜੀ, ਪੈਂਹਠ ਲੱਖ ਰੁਪਈਆ ਕੋਠੀ ਦਾ ਰੇਟ ਰੱਖਿਆ ਗਿਆ ਜੀ।
ਮਾਲਕਾਂ ਨਾਲ ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ ਘਰ ਰਿਲੇਟਡ। ਰਜਿਸਟਰੀ ਵਾਲੀ ਜਗ੍ਹਾ ਦੋਸਤੋ, ਰੇਟ ਦੇ ਵਿੱਚ ਜੋ ਵੀ ਮਾਣ ਤਾਣ ਤੁਸੀਂ ਮਾਲਕਾਂ ਵੱਲੋਂ ਕਰਵਾ ਸਕਦੇ ਹੋ ਜੀ। ਅੰਮ੍ਰਿਤਸਰ ਏਰੀਏ ਦੇ ਵਿੱਚ ਲੋਪੋਂਕੇ ਨੀਅਰ ਆਪਾਂ ਨੂੰ ਇਹ ਘਰ ਵੇਖਣ ਨੂੰ ਮਿਲ ਜੂਗਾ ਜੀ। ਕੋਠੀ ਦੇ ਨੀਚੇ ਵੀ ਬਾਥਰੂਮ ਨੇ ਜੀ, ਉੱਪਰ ਵਾਲੀ ਮੰਜ਼ਿਲ ਦੇ ਵਿੱਚ ਵੀ ਬਾਥਰੂਮ ਨੇ। ਤੁਸੀਂ ਦੇਖ ਸਕਦੇ ਹੋ ਖੁੱਲ੍ਹੇ ਡੁੱਲੇ ਵਧੀਆ ਬਾਥਰੂਮ ਨੇ ਜੀ। ਟਾਇਲ ਪੱਥਰ ਦਾ ਕੰਮ ਵਧੀਆ ਕੀਤਾ ਗਿਆ ਜੀ। ਘਰ ਦੇ ਵਿੱਚ ਦੋਸਤੋ ਜਿੰਨਾ ਵੀ ਇਲੈਕਟ੍ਰੀਸਿਟੀ ਦਾ ਕੰਮ ਆ, ਵਾਟਰ ਸਪਲਾਈ ਦਾ ਕੰਮ ਆ, ਸਾਰਾ ਕੰਮ ਪੂਰਾ ਪ੍ਰੋਪਰ ਹੋ ਰੱਖਿਆ ਜੀ। ਤੁਸੀਂ ਦੇਖ ਸਕਦੇ ਹੋ ਡਰਾਇੰਗ ਰੂਮ ਵੀ ਬਹੁਤ ਹਵਾਦਾਰ ਹੈ ਜੀ, ਖੁੱਲ੍ਹਾ ਡੁੱਲਾ ਜੋ ਡਰਾਇੰਗ ਰੂਮ ਆ। ਜਿਸ ਵੀ ਭੈਣ ਭਾਈ ਨੇ ਇਹ ਕੋਠੀ ਖਰੀਦਣੀ ਹੈ ਜੀ, ਮਾਲਕਾਂ ਨਾਲ ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ। ਰਜਿਸਟਰੀ ਵਾਲੀ ਜਗ੍ਹਾ ਜੀ, ਚਾਲੀ ਮਰਲੇ ਜੋ ਜਗ੍ਹਾ ਹੈ, ਪੈਂਹਠ ਲੱਖ ਰੁਪਈਆ ਮਾਲਕਾਂ ਵੱਲੋਂ ਰੇਟ ਹੈ ਜੀ। ਤੁਸੀਂ ਦੇਖ ਸਕਦੇ ਹੋ ਦੋਸਤੋ, ਕੋਠੀ ਵਧੀਆ ਨਕਸ਼ੇ ਨਾਲ ਤਿਆਰ ਕੀਤੀ ਗਈ ਹੈ ਜੀ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ, ਆਪਣੇ ਚੈਨਲ ਦੇ ਉੱਪਰ ਐਡ ਦਾ ਕੰਮ ਫ੍ਰੀ ਦੇ ਵਿੱਚ ਕੀਤਾ ਜਾਂਦਾ ਜੀ। ਆਪਣਾ WhatsApp number front ਦੇ ਵਿੱਚ ਸਕਰੀਨ ਤੇ ਚੱਲ ਰਿਹਾ ਜੀ। ਤੁਸੀਂ ਆਪਣੇ ਘਰ, ਕੋਠੀ, ਮਕਾਨ ਦੀ ਐਡ ਲਗਵਾ ਸਕਦੇ ਹੋ। ਆਪਾਂ ਨੂੰ ਪੂਰੀ WhatsApp ਤੇ ਡਿਟੇਲ ਭੇਜੋ, ਟੇਢੇ ਫੋਨ ਨਾਲ ਵੀਡੀਓ ਬਣਾ ਕੇ ਭੇਜੋ, ਆਪਾਂ ਫ੍ਰੀ ਦੇ ਵਿੱਚ ਜੋ ਤੁਹਾਡੀ ਐਡ ਆ ਦੋਸਤੋ ਲਗਾ ਦਾਂਗੇ। ਕੋਠੀ ਦਾ ਵਿਊ ਤੁਸੀਂ ਉੱਪਰ ਵਾਲੀ ਸਾਈਡ ਤੋਂ ਦੇਖ ਸਕਦੇ ਹੋ ਜੀ। ਜਿੰਨਾ ਵੀ ਜੰਗਲਿਆਂ ਦਾ ਕੰਮ ਹੈ ਵਧੀਆ, ਜੋ ਲੋਹੇ ਦੀਆਂ ਗਰਿੱਲਾਂ ਪਾ ਕੇ ਮਾਲਕਾਂ ਵੱਲੋਂ ਕਰਵਾਇਆ ਗਿਆ ਜੀ। ਜੋ ਫਰਸ਼ ਲੱਗਿਆ ਹੋਇਆ ਜੀ ਛੱਤ ਦੇ ਉੱਪਰ, ਟਾਇਲ ਪੱਥਰ ਦਾ ਫਰਸ਼ ਲੱਗਿਆ ਹੋਇਆ ਜੀ। ਇੱਕ ਸਾਈਡ ਤੁਸੀਂ ਜੋ ਪਿੰਡ ਦਾ ਜੋ ਵਿਊ ਦੇਖ ਸਕਦੇ ਹੋ ਜੀ। ਕੋਠੀ ਦੇ ਫਰੰਟ ਸਾਈਡ ਦੇ ਉੱਪਰ ਤੁਸੀਂ ਬਹੁਤ ਖੁੱਲ੍ਹਾ ਵਿਹੜਾ ਦੇਖੋਗੇ। ਕੋਠੀ ਦੇ ਮੇਨ ਗੇਟ ਨੂੰ ਦੋਸਤੋ ਜੋ ਗਲੀ ਲੱਗਦੀ ਹੈ, ਤਕਰੀਬਨ ਦਸ ਤੋਂ ਪੰਦਰਾਂ ਫੁੱਟ ਜੋ ਚੌੜੀ ਗਲੀ ਲੱਗਦੀ ਹੈ। ਡਬਲ ਸਟੋਰੀ ਕੋਠੀ ਹੈ ਦੋਸਤੋ। ਕੋਠੀ ਦੀ ਦੂਸਰੀ ਮੰਜ਼ਿਲ ਤੇ ਜਾਣ ਲਈ ਵੀ ਮਾਲਕਾਂ ਵੱਲੋਂ ਪੱਕੀਆਂ ਜੋ ਪੌੜੀਆਂ ਚੜ੍ਹਾ ਰੱਖੀਆਂ ਨੇ, ਤੁਸੀਂ ਦੇਖ ਸਕਦੇ ਹੋ ਜੀ। ਪੂਰੇ ਘਰ ਦੇ ਵਿੱਚ ਜੋ ਗ੍ਰੇਨਾਈਟ ਪੱਥਰ ਦਾ ਕੰਮ ਹੋ ਰੱਖਿਆ। ਕੋਠੀ ਦੀ ਦੂਸਰੀ ਮੰਜ਼ਿਲ ਤੇ ਵੀ ਦੋਸਤੋ ਬੈੱਡਰੂਮ ਬਣੇ ਹੋਏ ਨੇ ਜੀ। ਕਿਚਨ ਵਗੈਰਾ ਸਭ, ਟੋਇਲਟ ਬਾਥਰੂਮ ਵਗੈਰਾ ਸਭ ਕੁਝ ਬਣਿਆ ਹੋਇਆ ਜੀ, ਤੁਸੀਂ ਦੇਖ ਸਕਦੇ ਹੋ। ਉੱਪਰ ਵੀ ਜੋ ਜੰਗਲਿਆਂ ਤੇ ਫਰਸ਼ ਦਾ ਕੰਮ ਵਧੀਆ ਤਰੀਕੇ ਨਾਲ ਹੋ ਰੱਖਿਆ ਜੀ। ਜਿਸ ਵੀ ਵੀਰ ਭਾਈ ਨੇ ਘਰ ਖਰੀਦਣਾ, ਸਿੱਧੀ ਲਿਆ ਕੇ ਆਪਣੀ ਜੋ ਵੀ ਸਮਾਨ ਆ ਰਿਹਾਇਸ਼ ਕਰ ਸਕਦੇ ਹੋ ਜੀ। ਘਰ ਦਾ ਕੋਈ ਵੀ ਕੰਮ ਕਰਵਾਉਣ ਵਾਲਾ ਨਹੀਂ ਆ ਦੋਸਤੋ। ਸੋ ਕਿਸੇ ਵੀ ਵੀਰ ਭਾਈ ਨੇ ਘਰ ਖਰੀਦਣਾ ਜੀ, ਮਾਲਕਾਂ ਦਾ ਨੰਬਰ ਸਕਰੀਨ ਤੇ ਚੱਲ ਰਿਹਾ। ਮਾਲਕਾਂ ਨਾਲ ਤੁਸੀਂ ਸਿੱਧੀ ਆਪਣੀ ਗੱਲਬਾਤ ਕਰਕੇ ਜੋ ਘਰ ਖਰੀਦ ਸਕਦੇ ਹੋ ਜੀ। ਸੋ ਆਸ ਕਰਦੇ ਹਾਂ ਦੋਸਤੋ ਅੱਜ ਦੀ ਆਪਣੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਏਗੀ। ਆਪਣੀ ਵੀਡੀਓ ਨੂੰ ਲਾਈਕ ਕਰੋ ਜੀ, ਵੱਧ ਤੋਂ ਵੱਧ ਸ਼ੇਅਰ ਕਰੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਤਾਂ ਆਪਾਂ ਮਿਲਦੇ ਹਾਂ ਜੀ ਇੱਕ ਹੋਰ ਵੀਡੀਓ ਦੇ ਨਾਲ, ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।